ਕੌਡੀ, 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 ਕੌਡੀ।
ਹਾਂ, ਆ ਵੀਰ ਜੀ, ਇੱਕ ਬੇਨਤੀ ਹੈ ਭਾਜੀ ਦਲਜੀਤ ਗੋਰੇ ਹੋਣਾਂ ਵੱਲੋਂ ਵੀ ਆ ਜਿਹੜੀ ਲਾਈਨ ਹੈ, ਮਿਹਰਬਾਨੀ ਕਰਕੇ ਸਾਰੇ ਵੀਰ ਇਸ ਲਾਈਨ ਤੋਂ ਪਿੱਛੇ ਹੋ ਜਾਓ ਜੀ, ਕਿਉਂਕਿ ਮਜਬੂਰੀ ਹੈ ਪ੍ਰਬੰਧਕਾਂ ਦੀ ਵੀ ਕਿਸੇ ਖਿਡਾਰੀ ਦੇ ਜਾਂ ਤੁਹਾਡੇ ਵੀ ਸੱਟ ਲੱਗ ਸਕਦੀ ਹੈ। ਮੈਚ ਬੜਾ ਤਗੜਾ ਖੇਡਿਆ ਜਾਣਾ। ਮੈਂ ਮੁਲਾਜ਼ਮ ਵੀਰਾਂ ਨੂੰ ਵੀ ਬੇਨਤੀ ਕਰਦਾ, ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਕਬੱਡੀ ਕੱਪ ਦੇ ਵਾਸਤੇ, ਪਰ ਹੁਣ ਮਿਹਰਬਾਨੀ ਕਰਕੇ ਉਹ ਸਾਡਾ ਸਹਿਯੋਗ ਕਰਨਗੇ।
ਇੱਕ ਬੇਨਤੀ ਹੈ ਮੇਰੀ, ਖਿਡਾਰੀ ਵੀਰ ਅੰਬਾ ਮੇਰੇ ਕੋਲ ਤਿੰਨ ਵਾਰ ਆਇਆ ਹੈ ਵੀ ਭਾਜੀ ਅਨਾਉਂਸ ਕਰ ਦੇ ਗਰਾਊਂਡ ਕਲੀਅਰ। ਹੁਣ ਚੌਥੀ ਵਾਰ ਅੰਬਾ ਆਪ ਅਨਾਉਂਸ ਕਰੇਗਾ। ਲੈ ਵੀ ਅੰਬਾ, ਸਾਰਿਆਂ ਨੂੰ ਬੇਨਤੀ ਕਰ ਦੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਰਿਕਵੈਸਟ ਕੀਤੀ ਜਾਂਦੀ ਆ ਕਿ ਕਮੇਟੀ ਵੀ ਆਪਾਂ ਬਾਹਰ ਚੱਲ ਜਾਈਏ ਜੇ ਮੈਚ ਵੇਖਣਾ, ਬਹੁਤ ਵਧੀਆ ਮੈਚ ਹੋਊਗਾ। ਤੇ ਰਿਕਵੈਸਟ ਆ ਤੁਹਾਡੇ ਅਗਾੜੀ ਮੇਰੇ ਭਰਾ ਕਿ ਆਪਾਂ ਬਾਹਰ ਜਾ ਕੇ ਮੈਚ ਵੇਖ ਲਈਏ। ਹਾਂਜੀ, thank you.
ਅੰਬੇ ਵੱਲੋਂ ਬੇਨਤੀ ਇਹ ਹੈ ਵੀ ਸਾਰੇ ਪਲੇਅਰ ਵਧੀਆ ਆਏ ਹੈ ਤੇ ਆਪਾਂ ਗਰਾਊਂਡ ਕਲੀਅਰ ਕਰ ਦਈਏ। ਹੁਣ ਜਦੋਂ ਗਰਾਊਂਡ ਕਲੀਅਰ ਕਰਨ ਲਈ ਬੋਲਦੇ ਆ ਤੇ ਹਰ ਇੱਕ ਬੰਦੇ ਨੂੰ ਹੁੰਦਾ ਵੀ ਯਾਰ ਮੈਂ ਤੇ ਖਾਸ ਹੈ, ਇਹ ਮੇਰੇ ਤੇ ਲਾਗੂ ਨਹੀਂ ਹੁੰਦਾ। ਪਰ ਮੇਰੀ ਬੇਨਤੀ ਹੈ ਵੀ ਇਹ ਸਾਰਿਆਂ ਤੇ ਹੀ ਲਾਗੂ ਹੈ, ਭਾਵੇਂ ਕੋਈ ਕਿੰਨਾ ਵੀ ਖਾਸ ਹੈ। ਪਲੀਜ਼ ਜਿਹਦੀ ਕੋਈ ਡਿਊਟੀ ਨਹੀਂ, ਜਿਹਨੇ ਰੇਡ ਨਹੀਂ ਪਾਉਣੀ, ਜਿਹਨੇ ਜੱਫਾ ਨਹੀਂ ਲਾਉਣਾ ਹੈ, ਉਹ ਸਾਰੇ ਗਰਾਊਂਡ ਤੋਂ ਬਾਹਰ ਚਲੇ ਜਾਣ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।